15 ਲੱਗਿਆ 15 ਮੈਂ ਦੇਈ ਜਾਂਦਾ ਬਾਈ ਯਾਰ ਪਰਚੀ ਵੀ ਹਾਂ ਪਰਚੀ ਵੀ ਮੈਂ ਕਹਿ ਤਾ ਪਰਚੀ ਵੀ
ਨਹੀਂ ਮੈਂ ਹੀ ਲਾਇਆ ਆਪਾਂ ਬਸ ਨਹੀਂ ਮੈਂ ਹੀ ਲਾਇਆ ਗਾ।
ਮੈਨੂੰ ਦੇ ਦਿੰਦਾ
ਕਹਿ ਤਾ ਆ ਬੱਕਰੀ ਹੈ ਬਾਈ ਯਾਰ
ਕਿਹੜੀ ਬੱਕਰੀ ਆ
ਦੋ ਪੱਠਾ ਹੀ ਇਹਦੇ ਮਗਰ
ਦੇ ਯਾਰ ਬਾਈ ਜੈ ਜਾ ਯਾਰ ਕਿੰਨੇ ਦੀ ਦੇਣੀ ਓਏ ਧੱਕਾ ਨਾ ਕਰ ਯਾਰ ਇਹਦੇ ਨਾਲ
ਹੋਰ ਯਾਰ ਬਾਬਾ ਕੁਛ ਬਾਈ ਨ- ਨਵਾਂ ਬੰਦਾ
ਰਿਸ਼ਤੇਦਾਰ ਆ ਬੰਦਾ ਉਰੇ ਆ ਉਰੇ ਆ ਆ ਜਾ ਆ ਜਾ ਉਹ
ਉਹ ਨਹੀਂ ਬਾਈ ਐ ਨਾ ਕਰ ਉਹ ਐ ਨਾ ਬਾਈ ਯਾਰ ਐ ਨਾ ਉਹ ਉਹ
ਉਹ
ਤੈਨੂੰ
ਬਸ ਨਹੀਂ ਨਹੀਂ ਬਸ
ਮੈਂ ਇਹਨੂੰ 17
ਦਿੰਦਾ ਤੈਨੂੰ
ਹੋਰ ਬਸ
ਕਹੀ ਮੈਂ
ਦਿੰਦਾ ਖੜ ਜਾ ਰਾਇ ਕਰਕੇ ਆਉਂਦਾ।
ਉਹ ਖਸਮਾ ਤੈਨੂੰ ਥੋੜੀ ਉਹ
ਉਹ ਨਹੀਂ ਉਵੇਂ ਨਹੀਂ।
ਹਾਂ ਕੋਈ ਨਹੀਂ ਕੋਈ
15 ਉਹਨੇ ਆ ਕੇ 15 ਆਪਾਂ ਦੇਤਾ ਫੜੀ
ਕਹੀ ਮੈਂ ਉਹ ਮੈਂ
ਸਹੀ ਸੀ ਜਮਾ ਬਸ 15500 ਚ ਲਿਖਾਈ ਤੂੰ ਕਰਾਉਣੀ ਹੈ ਜੇ ਖੋਲ ਲਾ ਖੋਲ ਪਿੱਛੇ
ਨਾ ਨਾ ਲਿਖਾਈ
ਨਹੀਂ
ਖੋਲ
ਨਾ ਨਾ ਨਾ
ਬਾਈ ਬਾਈ
ਖੋਲ ਤੂੰ ਯਾਰ ਰੱਸਾ ਖੋਲ ਲਾ ਤੂੰ ਰੱਸਾ ਖੋਲ।
ਨਾ ਨਾ
ਖੋਲ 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 ਖੋਲ।
ਸੌ ਤੇ ਹੀ ਅਗਲਾਰੀ ਅੜਦੀ ਹੁੰਦੀ ਆ।
ਬਾਈ ਯਾਰ ਮੰਨੀ ਨਹੀਂ ਹੁੰਦੀ ਯਾਰ
ਉਹ ਲਿਖਾਈ ਆਪੋ ਆਪਣੀ ਆ ਯਾਰ ਦਫਾ ਕਰ 100 ਉਹ 100 ਨਾਲ ਮੈਂ ਵਿੱਚੋਂ ਲੈਣਾ ਕੋਈ ਦਲਾਲ ਹੁੰਦਾ 100 100 ਲੈਂਦਾ ਹੀ ਜਾ ਜਾ ਆਪੋ ਆਪਣੀ ਆ ਬਸ ਆਪੋ ਆਪਣੀ ਜੋ ਖੋਲ।
ਨਹੀਂ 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 ਬਾਈ ਨਾ ਐ ਤਾਂ ਨਹੀਂ ਨਹੀਂ, ਉਹ ਨਹੀਂ ਬਾਈ ਯਾਰ ਇੰਨਾ ਉਹ ਨਹੀਂ ਨਹੀਂ ਇੰਨਾ ਨਾ ਇੰਨਾ ਨਾ ਨਾ ਕਰ ਫਿਰ
ਉਹ ਮੰਨ ਜਾ ਭਰਾਵਾ ਇਹਦੇ ਚ ਕੋਈ
ਤੂੰ ਖੋਲ ਲਾ ਤੂੰ
ਐ ਨਾ ਕਰ ਬਾਈ ਮੈਂ ਮੰਨੀ ਗਿਆ ਮੈਂ ਵੀ ਮੰਨ ਗਿਆ
ਮੈਂ ਹੀ ਮੰਨੀ ਆ
ਖੋਲ
ਪਰ ਮੰਨੀ ਨਾ ਬਾਈ ਯਾਰ ਐ ਨਾ
ਮੈਂ ਹੀ ਮੰਨੀ ਆ
ਆਪੋ ਆਪਣੀ ਕਰ ਯਾਰ।
ਉਹ ਇਹਦੇ 'ਚ ਕੋਈ ਲੱਖ ਤੇ ਆਜੂ ਇਹ ਕੋਈ 100 200 ਵਿਚਾਰਾ ਇਹ ਲੈ ਜੂਗਾ ਇਹ ਨਹੀਂ ਪਤਾ ਘਟਨੇ ਆ ਕਿ ਵਧਣੇ ਆ।
ਹਾਂ ਉਹੀ ਤਾਂ ਗੱਲ ਆ ਕੋਈ ਨਹੀਂ ਹਾਂ ਨਹੀਂ ਬਸ ਠੀਕ ਆ ਬਾਈ।
ਜਮਾ ਸਹੀ ਆ ਲਿਖਾਈ ਆਪਣੀ ਤੇਰੀ ਆਪਦੀ।
ਉਹ ਨਹੀਂ ਉਹ ਨਹੀਂ ਆਪੋ ਆਪਣੀ ਜੋ ਦੋ ਆ।
ਨਹੀਂ ਨਹੀਂ ਨਹੀਂ
ਉਹ ਸੁੱਖ ਨਵੇੜ ਹਾਂ ਯਾਰ
ਨਾ ਕਰ 100 ਪਿੱਛੇ ਨਾ ਕਰ
ਓਏ ਐ ਤਾਂ ਨਾ ਕਰ ਬਾਈ ਫਿਰ ਉਹ ਤਾਂ ਨਾ ਕਰ
ਉਹ ਜੇ ਦਲਾਲੀ 100 ਰੁਪਿਆ ਦੇਣੀ ਪੈਂਦੀ ਫੇਰ ਵੀ ਤਾਂ ਮੰਨਦਾ ਹੀ
ਆ ਪੈਸੇ ਗਿਣ ਪਹਿਲਾਂ
ਮੈਂ ਵੇਖ ਲਾ ਮੈਂ ਖੁਦ ਦਲਾਲੀ ਦੇ ਦੇ 100 100 ਆਏ ਆ ਜਾ।
ਕਿਹੜਾ ਪਿੰਡ ਆ ਬਾਈ ਦਾ?
ਮੱਲਣ ਮੱਲਣ।
ਠੀਕ ਆ ਫੇਰ ਤਾਂ ਯਾਰ ਦੇਣੀ ਚਾਹੀਦੀ ਤੈਨੂੰ।
ਆ ਹੁਣੇ ਆਏ ਸੀਗੇ ਯਾਰ
ਲਿਹਾਜ਼ ਵਾਲਾ ਬੰਦਾ ਫੇਰ ਤਾਂ ਨੇੜੇ ਗੁਆਂਢੀ ਆ।
11 ਜੀ 12 ਜੀ। ਆ ਸਾਢੇ 15 ਜੀ
ਠੀਕ ਆ ਬਾਈ।
ਠੀਕ ਹੈ ਜੀ।
ਲੈ ਬਾਈ ਹੁਣ ਲਿਖਾਈ ਕਰਾ ਦੇ ਲੈ ਬਾਈ ਖੁਸ਼ ਆ ਹੁਣ
ਲਓ ਵੀ ਮਿੱਤਰੋ ਆ ਬੱਕਰੀ ਵਿਖਾ ਦੀ ਵੀਰੇ ਆ ਦੋ ਬੱਚਿਆਂ ਵਾਲੀ ਬੱਕਰੀ ਆ।
ਹੋ ਯਾਰ ਕਿੰਨੀ ਗੱਲ ਆ ਯਾਰ ਪਰਮਾਤਮਾ ਦੇ ਰੰਗ ਸੱਚੇ ਪਾਤਸ਼ਾਹ ਦੀ ਗੱਲ ਆ
ਤੇ ਬਾਈ ਨੇ ਇਹ ਕਿਹੜਾ ਪਿੰਡ ਆ ਬਾਈ ਲੈਣ ਵਾਲਿਆਂ ਦਾ?
ਫਰੀਦਕੋਟ ਜੀ।
ਫਰੀਦਕੋਟ
ਪਿਓਰ ਬੱਕਰੇ ਭਰਾ ਕੇ ਦਿੰਦੇ ਸੀ ਤਾਂ।
ਸਾਢੇ 15000 ਦੀ ਬੱਕਰੀ ਹੋ ਗਈ ਆਪੋ ਆਪਣੀ ਲਿਖਾਈ ਆ, ਅਗਲਾ ਸੌਦਾ।
ਵਿਚਾਰੇ ਗੱਲ ਸਹੀ।